ਪੇਠੇ ਦੀ ਸਬਜ਼ੀ ਦੇ ਨਾਲ ਤਾਂ ਨਹੀਂ ਖਤਮ ਹੋਈ, ਖਰਾਬ ਹੋਈ ਹੈਗੀ। ਮੈਨੂੰ ਇਹ ਸੀ ਵੀ ਸ਼ਾਇਦ ਉੱਲੀ ਲੱਗ ਗਈ ਹੋਣੀ ਹੈ, ਬਟ ਬਿਲਕੁਲ ਸਹੀ ਪਈ। ਓਕੇ। Waheguru ji ਕਾ ਖਾਲਸਾ, Waheguru ji ਕੀ ਫਤਿਹ। ਹੋਰ ਜੀ, ਕਿੱਦਾਂ ਹੋ? ਸਭ ਠੀਕ ਠਾਕ? ਮੈਂ ਬਣਾਉਣ ਲੱਗੀ ਨਾਸ਼ਤਾ। ਜੀਵਨ ਸਕੂਲ ਭੇਜਤਾ ਆਪਾਂ। ਜੀਵਨ ਦਾ ਐਗਜ਼ਾਮ ਸੀਗਾ ਅੱਜ ਤੇ ਐਂਜਲ ਦੀ ਹੈਗੀ ਹੈ ਛੁੱਟੀ। ਔਰ ਬਸ ਉਹ ਹੁਣ ਆਪਣਾ ਪੇਪਰ ਦੀ ਤਿਆਰੀ ਕਰੂਗੀ ਨਾਸ਼ਤਾ ਕਰਕੇ। ਇੱਧਰ ਆਪਣੀ ਚਾਹ ਵੀ ਬਣ ਗਈ। ਵੈਸੇ ਚਾਹ ਨਾ ਮੈਂ ਬਹੁਤ ਘੱਟ ਕਰਤੀ ਸੀ, ਹੁਣ ਮੈਂ ਚਾਹ ਪੀਂਦੀ ਨਹੀਂ ਸੀਗੀ ਤੇ ਬਟ ਕਦੇ ਕਦੇ ਬਣਾ ਲੈਂਦੀ ਹੁੰਦੀ ਹਾਂ। ਦੁਪਹਿਰ ਦੇ ਟਾਈਮ ਤਾਂ ਅਸੀਂ ਨਹੀਂ ਪੀਂਦੇ ਹੈਗੇ ਚਾਹ ਮੋਸਟਲੀ, ਤੇ ਬਟ ਸਵੇਰੇ ਸਵੇਰੇ ਪੀ ਲੈਂਦੀ ਹੁੰਦੀ ਹਾਂ ਮੈਂ ਕਦੇ ਕਦੇ, ਡੇਲੀ ਨਹੀਂ, ਕਦੇ ਕਦੇ ਜਦੋਂ ਮਨ ਕਰਦਾ ਨਾ ਫਿਰ ਬਣਾ ਲਈਦੀ ਹੈ। ਤੇ ਹੋਰ ਸੁਣਾਓ ਜੀ, ਤੁਹਾਨੂੰ ਮੇਰੇ ਵਲੌਗਸ ਕਿੱਦਾਂ ਲੱਗਦੇ ਨੇ? ਅਗਰ ਤੁਹਾਨੂੰ ਮੇਰੇ ਵਲੌਗ ਅੱਛਾ ਲੱਗਦਾ ਤਾਂ ਪਲੀਜ਼ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਿਓ। ਸਭ ਤੋਂ ਪਹਿਲਾਂ ਤੁਸੀਂ ਵੀਡੀਓ ਓਪਨ ਕਰਨ ਸਾਰ ਪਹਿਲਾਂ ਲਾਈਕ ਕਰਿਆ ਕਰੋ। ਸਭ ਦੇ ਲਈ ਸਭ ਦਾ ਭਲਾ ਮੰਗੋ, ਹੈ ਨਾ? ਕਿਸੇ ਨੂੰ ਵੀ ਦੇਖ ਕੇ ਸੜੋ ਨਾ। ਹਰੇਕ ਦੇ ਲਈ ਖੁਸ਼ੀ ਮੰਗੋ, ਹਰੇਕ ਦੇ ਲਈ ਸੁੱਖ ਮੰਗੋ, ਹੈ ਨਾ? ਤੇ ਸਭ ਦੇ ਲਈ ਅਰਦਾਸ ਕਰੋ, ਹੈ ਨਾ? ਕਿਸੇ ਨਾਲ, ਦੇਖੋ, ਦੁਨੀਆ 'ਤੇ ਕੋਈ ਵੀ ਇਨਸਾਨ ਹੈ, ਉਹਦੀ ਸਾਰੀ ਦੁਨੀਆ ਨੂੰ ਨਹੀਂ ਖੁਸ਼ ਕਰ ਸਕਦਾ, ਹੈ ਨਾ? ਕਿਸੇ ਨਾਲ ਉਹਦੀ ਬਣਦੀ ਹੈ, ਕਿਸੇ ਨਾਲ ਨਹੀਂ ਬਣਦੀ ਹੈਗੀ। ਬਟ ਜਿਹਦੇ ਨਾਲ ਨਹੀਂ ਵੀ ਬਣਦੀ ਤਾਂ ਉਹਦੇ ਲਈ ਵੀ ਭਲਾ ਹੀ ਮੰਗੋ, ਕਿਸੇ ਦੇ ਲਈ ਬੁਰਾ ਨਾ ਮਨਾਓ, ਹੈ ਨਾ? ਤੇ ਬਸ। ਲਓ ਜੀ, ਦਮਾਲਾ ਆਪਾਂ ਸਜਾ ਲਿਆ ਤੇ ਹੁਣ ਆਪਾਂ ਲਗਾਉਂਦੇ ਹਾਂ ਕੜਾ। Waheguru ji ਕਾ ਖਾਲਸਾ, Waheguru ji ਕੀ ਫਤਿਹ। ਹਾਂਜੀ ਗਾਇਜ਼, ਕਿਵੇਂ ਹੋ? ਮੈਂ ਜਾ ਰਹੀ ਹਾਂ ਜੀਵਨ ਨੂੰ ਸਕੂਲੋਂ ਲੈਣ ਤੇ ਉਹਨਾਂ ਦੀ, ਐਂਜਲ ਔਰ ਜੀਵਨ ਦੀ ਫੀ ਪੇ ਕਰਨ। ਓਹੋ, ਮੇਰੀ ਐਨਕ ਕਿੱਥੇ ਹੈ? ਤੇ ਵਿੱਚ ਹੈ। ਐਂਜਲ, ਗੇਟ ਲਗਾ ਲਈ ਹੈ। ਲਓ ਜੀ, ਜੀਵਨ ਔਰ ਐਂਜਲ ਦਾ ਚੱਲਦਾ ਐਗਜ਼ਾਮ, ਹੈ ਨਾ? ਤਾਂ ਕਰਕੇ ਨਾ ਛੁੱਟੀ ਜਲਦੀ ਹੋ ਜਾਂਦੀ ਉਹਨਾਂ ਨੂੰ। ਤੇ ਵੈਸੇ ਤਾਂ ਸਹੀ ਹੈ ਇਹ ਟਾਈਮ, ਹੈ ਨਾ? ਵੇ ਦਮਾਲਾ ਗੋਲ ਬੜਾ ਅਜੀਬ ਲੱਗ ਰਿਹਾ ਮੈਨੂੰ। ਸੋ ਚਲੋ ਠੀਕ ਹੈ ਜੀ, ਮਿਲਦੇ ਆਪਾਂ। ਐਂਜਲ, ਇਹਨੂੰ ਬੈਗ ਨੂੰ ਨਾ ਦੁਕਾਨ 'ਚ ਰੱਖ ਦੇ, ਠੀਕ ਹੈ?
ਅੱਛਾ, ਠੀਕ। ਹੌਲੀ।
ਅੱਤ ਬੜੀ ਇੱਧਰ ਮਾੜਾ ਜਿਹਾ ਇਹਦੇ ਵਿੱਚ ਇੱਕ ਕੱਪ ਪਾਣੀ ਦਾ ਪਾ ਦੇ ਹੈ।
ਅੱਛਾ ਠੀਕ।
ਸੱਚ ਪਰਸ ਤਾਂ ਮੈਂ ਵਿੱਚ ਰੱਖਤਾ।
ਕਿਉਂ?
ਕੀ ਆ ਯਾਰ, ਮੇਰਾ ਵੀ ਨਾ ਸਰੇ ਹੀ ਪਿਆ।
ਤੇ ਉੱਥੇ ਜਾ ਕੇ ਹੀ ਖੋਲ ਲਿਆ।
ਫੋਨ ਨਹੀਂ ਪਾਉਣਾ।
ਅੱਛਾ phone.
Yes, that's why. Purse ਤਾਂ ਛੋਟੇ ਜਿਹੇ ਟਿੱਡੂ ਦਾ ਹੀ ਸਹੀ ਰਹਿੰਦਾ ਹੈ, ਹੈ ਕਿ ਨਹੀਂ? ਵੱਡਾ ਪਰਸ ਚੱਕਣਾ ਬਹੁਤ ਔਖਾ ਹੈ। ਚਲੋ ਬਾਏ ਬੇਟਾ। ਜੀ ਮੈਂ ਸਟੈਂਪ ਲਵਾ ਲਈ ਆ। ਵੀਰ ਜੀ, ਐਂਟਰੀ ਇੱਧਰੋਂ ਦੀ ਕਿ? ਅੱਛਾ। ਘਰੇ ਜੀਵਨ ਲੈ ਕੇ ਬਸ ਹੋ ਗਈ। ਇੰਨੀ ਜ਼ਿਆਦਾ ਗਰਮੀ ਹੈ ਨਾ, ਇੰਨੀ ਜ਼ਿਆਦਾ ਹਿਊਮਿਡਿਟੀ ਹੈ, ਬਤਾਉਣਾ ਚਿਪ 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 ਹੋਈ ਜਾਂਦੀ ਹੈ।
ਅੱਛੀ ਤਰ੍ਹਾਂ ਪੇਪਰ ਦੇ ਕੇ ਆਇਆ।
ਤੇ ਆਹ ਦੇਖ ਲਓ, ਇਹਦੀ ਯੂਨੀਫਾਰਮ ਦਾ ਹਾਲ ਦੇਖ ਲਓ। ਇਹਨੇ ਨਾ ਅੱਜ ਪਾਲਿਸ਼ ਲਗਾ ਲਈ ਯੂਨੀਫਾਰਮ ਤੇ ਨਾ ਤੇ ਪੈਂਟ ਦੇ ਉੱਤੇ।
ਆ ਲੋ। ਉੱਤੇ।
ਇੰਨਾ ਗੰਦਾ ਹੋਇਆ ਪਿਆ ਆ ਤੇ ਜਾਣ ਤੋਂ ਪਹਿਲਾਂ ਹੀ ਹੋ ਗਿਆ। ਮੈਂ ਕਿਹਾ ਤੇਰੀ ਮੈਮ ਨੇ ਕਹਿਣਾ ਵੀ ਤੇਰੀ ਯੂਨੀਫਾਰਮ ਮੰਮਾ ਨੇ ਵਾਸ਼ ਨਹੀਂ ਕੀਤੀ ਹੈਗੀ। ਆਹ ਦੇਖ ਲਓ ਇਹਦੇ ਕੰਮ। ਕਿੱਦਾਂ ਹੋਇਆ ਐਗਜ਼ਾਮ?
ਬਹੁਤ ਅੱਛਾ।
ਸਿੱਧੀ ਤਰ੍ਹਾਂ ਬੋਲਿਆ ਕਰ।
ਬਹੁਤ ਅੱਛਾ।
ਇੱਦਾਂ ਨਹੀਂ ਕਰੀਦਾ ਹੁੰਦਾ, ਓਕੇ?
ਬਹੁਤ ਅੱਛਾ।
ਕਾਹਦਾ ਐਗਜ਼ਾਮ ਸੀ?
ਪਤਾ ਨਹੀਂ ਤੁਹਾਨੂੰ।
ਨਹੀਂ, ਮੈਨੂੰ ਪਤਾ ਨਹੀਂ, ਗਾਈਜ਼ ਨੂੰ ਨਹੀਂ ਪਤਾ।
ਪੰਜਾਬੀ।
ਆਹ ਦੇਖੋ ਜੀ ਇਹਨਾਂ ਦਾ ਕੰਮ। ਇੰਜ ਨੇ ਫੇਰ ਆਪਣਾ ਸਟੱਡੀ ਟੇਬਲ ਇੱਧਰ ਲਗਾ ਲਿਆ ਆ। ਜੀ ਮੈਂ ਚੱਲਦੀ ਆ ਉੱਪਰ, ਦਮਾਲੇ ਸੁੱਕਣੇ ਪਾਉਣ ਵਾਲੇ ਆ। ਦੇਖਦੇ ਹੈ ਕਮਾਲ ਹੈ। ਦੇਖੋ, ਥੋੜ੍ਹੀ ਦੇਰ ਪਹਿਲਾਂ ਨਾ ਬੱਦਲ ਹੋ ਗਿਆ ਸੀ ਤੇ ਹਨੇਰਾ ਹੋ ਗਿਆ ਸੀ, ਹੈ ਨਾ, ਤੇ ਬਟ ਇੱਥੇ ਤਾਂ ਕੋਈ ਮੀਂਹ ਦਾ ਕੋਈ ਨਾਂ ਨਿਸ਼ਾਨ ਨਹੀਂ। ਇੱਕ ਜਗ੍ਹਾ ਤਾਂ ਮੀਂਹ ਪਿਆ ਵੀ ਹੈਗਾ ਆ, ਤੇ ਬਟ ਇੱਧਰ ਸਾਡੇ ਵਾਲੀ ਸਾਈਡ ਤਾਂ ਲਓ ਜੀ ਇੱਦਾਂ ਸੀ ਕਿ ਹੁਣ ਮੀਂਹ ਪਿਆ, ਹੁਣ ਮੀਂਹ ਪਿਆ, ਬਟ ਆਹ ਦੇਖ ਲਓ ਧੁੱਪ, ਮੌਸਮ ਦੇਖੋ ਕਿੰਨੀ ਗਰਮੀ ਹੈ, ਬਹੁਤ ਜ਼ਿਆਦਾ ਹੀਟ ਆ। ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਹੈ ਜੀ? ਆਹ ਮੌਸਮ ਦਾ ਹਾਲ ਹੈ, ਇੰਨੀ ਗਰਮੀ ਹੋਈ ਪਈ ਆ। ਥੋੜ੍ਹਾ ਜਿਹਾ ਮੀਂਹ ਪਰਸੋਂ ਪਿਆ ਸੀ, ਉਹਦੇ ਨਾਲ ਇੰਨੀ ਕੁ ਜ਼ਿਆਦਾ ਹਿਊਮਿਡਿਟੀ ਹੋ ਗਈ ਨਾ, ਬਹੁਤ ਜ਼ਿਆਦਾ ਗਰਮੀ ਹੋ ਗਈ। ਇਹਦੇ ਨਾਲ ਤਾਂ ਮੀਂਹ ਨਾ ਹੀ ਪਵੇ ਤਾਂ ਠੀਕ ਹੈ, ਹੈ ਨਾ। ਜੇ ਪੈਣਾ ਹੈ ਤਾਂ ਚੰਗਾ ਪੈ ਜਾਵੇ ਰਿਸਮਾ ਜਿਹਾ, ਹੈ ਨਾ, ਤੇ ਫਿਰ ਵਧੀਆ। ਮੈਂ ਡਰਦੀ ਨਹੀਂ ਜੀਵਨ, I am a brave girl. ਮੈਂ ਕਿੱਥੇ ਡਰੀ ਹਾਂ? ਕੋਕਰੋਚ ਤੋਂ ਤਾਂ ਫਿਰ ਸਾਰੇ ਹੀ ਡਰਦੇ ਆ ਕਿ ਨਹੀਂ? ਕੀ ਕਰ ਰਹੇ ਇੱਥੇ? ਉਹ ਵੇਖੋ ਕੀ ਕਰਦਾ ਪਿਆ। ਕੀ ਕਰ ਰਹੇ ਆ? ਸਾਬਣ ਦੀ ਟਿੱਕੀ ਕਿੱਥੇ ਰੱਖੀ ਹੋਈ ਜੀਵਨ? ਹੈਂ?
ਖੇਡਣ ਦੋ।
ਖੇਡਣ ਦੋ, ਮੈਂ ਵੀ ਤਾਂ ਖੇਡਣੇ ਦੇ ਰਹੀ ਹਾਂ, ਮੈਂ ਕਿਹੜਾ ਰੋਕ ਰਹੀ ਹਾਂ ਤੁਹਾਨੂੰ।
ਖੇਡਣ
ਮਸਾਂ ਟੀਵੀ ਬੰਦ ਕਰਾਇਆ ਇਹਦਾ, ਤਾਂ ਹੀ ਕੇਂਜਲ ਨੂੰ ਅਲੱਗ ਰੂਮ 'ਚ ਬਿਠਾਇਆ ਸੀ। ਉਹ ਕਹਿੰਦੀ ਵੀ ਮੈਨੂੰ ਉੱਧਰ ਔਖਾ ਹੁੰਦਾ ਹੈ, ਹਨਾ, ਤਾਂ ਕਰਕੇ ਫਿਰ ਆਪਣੇ ਰੂਮ 'ਚ ਆ ਗਈ ਵਾਪਸ ਇਹ। ਤੇ ਹੁਣ ਇੱਧਰ ਫਿਰ ਜੀਵਨ ਦੇ ਕਰਕੇ ਬੜੀ ਦਿੱਕਤ ਆਉਂਦੀ, ਕਿਉਂਕਿ ਕਈ ਵਾਰ ਟੀਵੀ ਚਲਾ ਲੈਂਦਾ ਆ ਇਹ, ਹੈ ਨਾ। ਤੇ
ਬੰਦਾ ਨਹੀਂ ਹੈਗਾ ਜਾਂ ਟੀਵੀ ਨਹੀਂ ਦੇਖ ਸਕਦਾ।
ਔਰ ਬੰਦਾ ਤਾਂ ਹੈਗਾ ਆ, ਟੀਵੀ ਦੇਖ ਸਕਦਾ ਆ, ਕੋਈ ਪ੍ਰੋਬਲਮ ਨਹੀਂ ਹੈਗੀ, ਬਟ ਲੇਕਿਨ ਜਦੋਂ ਐਗਜ਼ਾਮਸ ਹੈ ਫਿਰ ਨਹੀਂ। ਹਾਂ, ਜਦੋਂ ਫ੍ਰੀ ਟਾਈਮ ਹੈ ਦੀਦੀ ਦਾ ਜਦੋਂ ਰੈਸਟ ਟਾਈਮ ਹੈ ਤਾਂ ਉਦੋਂ ਦੇਖ ਸਕਦੇ ਆ, ਅਦਰਵਾਈਜ਼ ਨਹੀਂ, ਹੈ ਨਾ ਬਈ। ਇਹ ਆ ਗਿਆ ਬ੍ਰੈਡ ਲਿਆਂਦੀ ਆਪਾਂ, ਤੇ ਇੱਧਰ ਮੈਂ ਮਲਾਈ ਕੱਢ ਲਈ, ਕੈਪਸੀਕਮ ਪਈਆਂ ਸੀ, ਖੀਰਾ ਕੱਢ ਲਿਆ, ਤੇ ਟਮਾਟਰ ਮੈਂ ਨਹੀਂ ਪਾਉਂਗੀ because of ਟਮਾਟਰ ਬਹੁਤ ਜ਼ਿਆਦਾ ਮਹਿੰਗੇ ਹੈ। ਇੱਕ ਕੱਟਾਂਗੇ ਆਪਾਂ ਪਿਆਜ਼, ਆਪਾਂ ਬਣਾਉਣ ਲੱਗੇ ਹਾਂ ਸੈਂਡਵਿਚ। ਸੋ ਜੀ ਸੈਂਡਵਿਚ ਬਣਾਉਣ ਦੇ ਲਈ ਆਪਾਂ ਲੈ ਲਈ ਆ ਮਲਾਈ, ਹੈ ਨਾ, ਤੇ ਇੱਧਰੋਂ ਕੱਟ ਕਰ ਲਿਆ ਆਪਾਂ ਖੀਰਾ, ਸ਼ਿਮਲਾ ਮਿਰਚ ਤੇ ਪਿਆਜ਼, ਔਰ ਇਹਦੇ ਬ੍ਰੈਡ ਹੋ ਗਈ। ਔਰ ਆਪਾਂ ਪਾਵਾਂਗੇ ਵਿੱਚ ਸਾਲਟ, ਔਰੀਗੈਨੋ ਤੇ ਚਾਟ ਮਸਾਲਾ ਔਰ ਬਲੈਕ ਪੈਪਰ, ਚਿਲੀ ਫਲੇਕਸ। ਸੌਸ ਆਪਣੇ ਕੋਲੇ ਹੈ ਨਹੀਂ ਸੀ, ਖਤਮ ਹੋਈ ਹੋਈ ਸੀ, ਤੇ ਇਹਦੇ ਕਰਕੇ ਨਾ ਮੈਂ ਅੱਗੇ ਮੈਂ ਕਰਦੀ ਹੁੰਦੀ ਇੱਕ ਪਾਸੇ ਸੌਸ ਲਗਾਉਂਦੀ ਹੁੰਦੀ ਹਾਂ ਔਰ ਇੱਕ ਪਾਸੇ ਲਗਾਉਂਦੀ ਹੁੰਦੀ ਹਾਂ ਗ੍ਰੀਨ ਚਟਨੀ, ਤੇ ਬਟ ਅੱਜ ਆਪਣੇ ਕੋਲ ਹੈ ਨਹੀਂ ਅਵੇਲੇਬਲ, ਜਿਹੜੀ ਚੀਜ਼ ਅਵੇਲੇਬਲ ਆਪਾਂ ਉਹਦੇ ਨਾਲ ਬਣਾ ਲਾਂਗੇ। ਤੇ ਬ੍ਰੈਡ ਵੀ ਐਵੇਂ ਆ, ਛੋਟੇ ਛੋਟੇ ਪੀਸਿਸ ਨੇ ਬ੍ਰੈਡ ਦੇ, ਵੱਡੇ ਵਾਲੇ ਪੀਸ ਕਿਹਾ ਸੀ ਮੈਂ, ਬਟ ਛੋਟੇ ਚੱਕ ਲਿਆਏ, ਚਲ ਕੋਈ ਗੱਲ ਨਹੀਂ। ਤੇ ਵੈਸੇ ਬੱਚੇ ਨਾ ਮਲਾਈ ਲਗਾ ਕੇ ਵੀ ਬਹੁਤ ਖੁਸ਼ ਹੋ ਕੇ ਖਾਂਦੇ ਨੇ, ਮਤਲਬ ਮਲਾਈ ਲਗਾ ਕੇ ਤੇ ਵਧੀਆ ਲੱਗਦੀ ਹੈ ਵੈਸੇ। ਅੱਗੇ ਮੈਂ ਨਾ ਇੱਦਾਂ ਕਰ ਦਿੰਦੀ ਹਾਂ ਕਿ ਨਾ ਚੀਜ਼ ਸਲਾਈਸ ਵੀ ਵਿੱਚ ਪਾ ਦਿੰਦੇ ਹਾਂ, ਬਹੁਤ ਵਧੀਆ ਬਣਦੀ ਉਹਦੇ ਨਾਲ, ਹੈ ਨਾ। ਤੇ ਹੁਣ ਆਪਾਂ ਮਲਾਈ ਆਪਾਂ ਲਗਾ ਲਈ ਹੋਈ ਹੈ, ਤੇ ਇਹਦੇ 'ਤੇ ਲਗਾਵਾਂਗੇ ਆਪਾਂ ਸਾਲਟ, ਬਿਲਕੁਲ ਥੋੜ੍ਹਾ ਥੋੜ੍ਹਾ, ਠੀਕ ਹੈ ਜੀ। ਤੇ ਨਾਲ ਹੀ ਪਾਵਾਂਗੇ ਆਪਾਂ ਚਿਲੀ ਫਲੇਕਸ, ਔਰੀਗੈਨੋ, ਤੇ ਹੁਣ ਆਪਾਂ ਰੱਖਾਂਗੇ ਖੀਰਾ, ਪਿਆਜ਼ ਤੇ ਸ਼ਿਮਲਾ ਮਿਰਚ। ਹਾਂਜੀ, ਇਹਨੂੰ ਆਪਾਂ ਫਿਲ ਕਰ ਲਿਆ ਤੇ ਹੁਣ ਆਪਾਂ ਇਹਨੂੰ ਸੇਕ ਲੈਂਦੇ ਹਾਂ। ਚਲੋ ਪਹਿਲਾਂ ਆਪਾਂ ਬਣਾ ਲੈਂਦੇ ਸਾਰੇ ਇਹ, ਫਿਰ ਸੇਕਦੇ ਆਪਾਂ। ਆਪਾਂ ਚਾਟ ਮਸਾਲਾ ਪਾਉਣਾ ਭੁੱਲ ਗਏ ਸੀ ਤੇ ਹੁਣ ਆਪਾਂ ਇਹਦੇ ਪਰ ਚਾਟ ਮਸਾਲਾ ਪਾ ਦਿੰਦੇ ਹਾਂ। ਇਹਦੇ ਪਰ ਮੈਂ ਲਗਾ ਲਈ ਮਲਾਈ।
ਹਰੀ ਆਬਾਦ ਲਿਓ ਉਬਾਰੀ। ਸਰਬ ਠੌਰ ਮੋ ਹੋਉ ਸਹਾਈ, ਦੁਸ਼ਟ ਦੋਖ ਤੇ ਲੇਹੁ ਬਚਾਈ। ਕਿਰਪਾ ਕਰੀ ਹਮ ਪਰ ਜਗ ਮਾਤਾ, ਗ੍ਰੰਥ ਕਰਾ ਪੂਰਨ ਸੁਭਰਾਤਾ। ਕਿਲਬਿਖ ਸਗਲ ਦੇਹ ਕੋ ਹਰਤਾ, ਦੁਸ਼ਟ ਦੋਖੀਅਨ ਕੋ ਛੈ ਕਰਤਾ। ਸ੍ਰੀ ਅਸਿਧੁਜ ਜਬ ਭਏ ਦਿਆਲਾ, ਪੂਰਨ ਕਰਾ ਗ੍ਰੰਥ ਤਤਕਾਲਾ। ਮਨ ਵਾਂਛਤ ਫਲ ਪਾਵੈ ਸੋਈ, ਦੁਖ ਨ ਤਿਸੈ ਵਿਆਪਤ ਕੋਈ। ਅੜਿੱਲ। ਸੁਣੈ ਗੁੰਗ ਜੋ ਜਾਈ ਸੋ ਰਸਨਾ ਪਾਵਈ, ਸੁਣੈ ਮੂਢ ਚਿਤ ਲਾਇ ਚਤੁਰਤਾ ਆਵਈ। ਦੁਖ ਦਰਦ ਭਉ ਨਿਕਟ ਨਾ ਤਿਨ ਨਰ ਕੇ ਰਹੈ, ਹੋ ਜੋ ਜਾ ਕੀ ਏਕ ਵਾਰ ਚੌਪਈ ਕੋ ਕਹੈ। ਚੌਪਈ। ਸੰਮਤ 17 ਸਹਸ ਭਣੀਜੈ, ਅਰਧ ਸਹਸ ਭੂਤੀ।
ਇਹ ਸਿਰ ਪਾਣੀ ਦੀ ਬਾਲਟੀ ਮੈਂ ਮੰਗਾ ਲਈ ਬਾਹਰ। ਇਹਨੂੰ ਆਪਾਂ ਡੋਲ ਦਿੰਦੇ ਇੱਥੇ ਬਾਹਰ। ਉਹ ਸ਼ਿਟ, ਗੇਟ ਲੌਕ ਕਰਤਾ। ਇਹਨੂੰ ਆਪਾਂ ਇੱਧਰ ਬੁਟੀਕ 'ਚ ਹੀ ਡੋਲ ਦਿੰਦੇ ਹਾਂ। ਇਹ ਤਾਂ ਨਿਆਣੇ ਲੜਦੇ ਬਹੁਤ ਜ਼ਿਆਦਾ ਆ। ਚਲੋ ਇੱਥੇ ਧੋਣ ਦੇ ਕੰਮ ਆ ਗਿਆ। ਤੇ ਮਿੱਟੀ ਮਿੱਟੀ ਬਹੁਤ ਜ਼ਿਆਦਾ ਹੋਈ ਹੋਈ ਸੀ। ਹੁਮਸ ਬਹੁਤ ਜ਼ਿਆਦਾ ਹੋਈ ਹੋਈ ਹੈ ਨਾ, ਹਵਾ ਤਾਂ ਪੂਰਾ ਨਹੀਂ ਹੈਗੀ। ਹੁਣ ਹਿੱਲੇ ਮਾੜੇ ਜਿਹੇ ਪੱਤੇ। ਸਤਿ ਸ਼੍ਰੀ ਅਕਾਲ।
ਮੈਨੂੰ ਪਾਣੀ ਲੈ ਮਿੱਠਾ ਯਾਰ।
ਓਕੇ। ਜੀਵਨ ਬਚ ਗਿਆ, ਕੁੱਟ ਪੈਣੀ ਸੀ ਉਹਦੇ ਚੰਗੀ, ਬਚਾਅ ਹੋ ਗਿਆ। ਤੇ ਜੀਵਨ ਤੰਗ ਬਹੁਤ ਕਰਦਾ ਹੈ। ਇਹ ਨਾ ਆਇਆ ਸੰਤ ਦੀ ਕਲਾਸ ਤੋਂ ਤੇ ਆਉਣ ਸਾਰ ਇਹਨੇ ਟੀਵੀ ਦਾ ਸਵਿਚ ਔਨ ਕਰ ਲਿਆ ਤੇ ਐਂਜਲ ਕਹਿ ਰਹੀ ਕਿ ਟੀਵੀ ਔਨ ਨਹੀਂ ਕਰਨਾ, ਤੇ ਬਟ ਇਹਨੇ ਔਨ ਕਰ ਲਿਆ। ਫਿਰ ਇਹਦੇ ਬਸ ਬਚ ਗਿਆ, ਪੈ ਜਾਣੀਆਂ ਸੀ। ਇਹਨੂੰ ਕਿਹਾ ਵੀ ਤੂੰ ਦੀਦੀ ਨੂੰ ਪੜ੍ਹ ਲੈਣ ਦੇ, ਹੈ ਨਾ, ਦੀਦੀ ਨੂੰ ਸਟੱਡੀ ਕਰ, ਜਦੋਂ ਦੀਦੀ ਐਗਜ਼ਾਮ ਦੇਣ ਗਈ ਹੋਊਗੀ ਫਿਰ ਟੀਵੀ ਦੇਖ ਲਈ। ਬਟ ਬੱਚੇ ਤੁਹਾਨੂੰ ਪਤਾ, ਬੱਚੇ ਤਾਂ ਬੱਚੇ ਹੀ ਹੈ, ਹੈ ਨਾ। ਸੋ ਬਚਾਅ ਹੋ ਗਿਆ, ਨਹੀਂ ਤਾਂ ਕੁੱਟ ਬਹੁਤ ਪੈਣੀ ਸੀ ਇਹਦੇ।
ਚੋਕਲੇਟਸ ਨਹੀਂ, ਚਾਕਲੇਟ ਨਹੀਂ, ਆਈਸਕ੍ਰੀਮ। ਹਾਏ ਰੱਬਾ, ਦੇਖੋ ਕਿੰਨਾ ਲੜਦੇ ਆ। ਉਹ ਕਹਿੰਦੀ ਕਿ ਮੈਂ ਚਾਕਲੇਟ ਵਾਲੀ ਲੈਣੀ ਸੀਗੀ ਅਤੇ ਜੀਵਨ ਦੇ ਪਾਪਾ ਲੈਣ ਗਏ ਸੀਗੇ। ਉਹ ਕਹਿੰਦੇ ਮੈਂ ਚਾਕਲੇਟ ਵਾਲੀ ਲੈਣੀ ਸੀਗੀ ਅਤੇ ਜੀਵਨ ਆਪਣੇ ਲਈ ਚਾਕਲੇਟ ਵਾਲੀ ਲਿਆਇਆ ਅਤੇ ਇੰਜ ਦੇ ਲਈ ਲਿਆਇਆ ਬਦਾਮੀ ਮਿਲਕ। ਗਲੀ 'ਚ ਉਧਰ ਆਂਟੀ ਨਹੀਂ ਵਾਕ ਕਰ ਰਹੇ ਨੇ। ਮੈਂ ਵੀ ਕਰਦੀ ਹੁੰਦੀ ਸੀ ਇਸ ਟਾਈਮ, ਹੈ ਨਾ। 9, 9:15 ਦਾ ਟਾਈਮ ਹੈ, ਬਟ ਗਰਮੀ, ਹਿਊਮਿਡਿਟੀ ਇੰਨੀ ਜ਼ਿਆਦਾ ਆ ਨਾ ਕਿ ਨਹੀਂ ਨਿਕਲਿਆ ਜਾਂਦਾ ਬਾਹਰ। ਹੁਣ ਤਾਂ ਬਸ ਇਸ ਟਾਈਮ ਇੱਦਾਂ ਹੁੰਦਾ ਹੈ ਕਿ ਬਸ ਏਸੀ ਔਨ ਕਰੋ ਅਤੇ ਪੈ ਜਾਓ, ਹੈ ਨਾ। ਮਸਾਂ ਮਸਾਂ ਜਾ ਕੇ ਰਾਤ ਹੁੰਦੀ ਹੈ, ਕਿਉਂਕਿ ਦਿਨੇ ਤਾਂ ਅਸੀਂ ਨਹੀਂ ਏਸੀ ਚਲਾਉਂਦੇ ਹੈਗੇ। ਦਿਨੇ ਬਹੁਤ ਰੇਅਰ ਹੈ ਕਿ ਕੋਈ ਆ ਜਾਵੇ ਤਾਂ ਆਪਾਂ ਚਲਾਈਦਾ ਆ, ਅਦਰਵਾਈਜ਼ ਨਹੀਂ ਚਲਾਉਂਦੇ ਹੈਗੇ। ਅਤੇ ਮੋਸਟਲੀ ਰਾਤ ਨੂੰ ਹੀ ਹੁੰਦਾ। ਰਾਤ ਨੂੰ ਇੱਦਾਂ ਹੁੰਦਾ ਕਿ ਸਾਰਾ ਦਿਨ ਥੱਕੇ ਹਾਰੇ ਹੁੰਦੇ ਕਿ ਰਾਤ ਨੂੰ ਚਲੋ ਵਧੀਆ ਨੀਂਦ ਆ ਜਾਂਦੀ ਹੈ, ਹੈ ਨਾ। ਸੋ ਚਲੋ ਠੀਕ ਹੈ ਜੀ। ਕੱਢਦੇ ਹੋਏ ਆ ਜੀ, ਆਪਾਂ ਚੱਲੀਏ ਇੱਧਰੋਂ ਉੱਪਰੋਂ ਕੱਪੜੇ ਲਾਉਣ। ਦਰਸ਼ਨ ਕਰੋ ਚੰਦਾ ਮਾਮਾ ਦੇ, ਚੰਦਾ ਮਾਮਾ। ਕੱਪੜੇ ਤਾਂ ਮੈਂ ਥੋੜ੍ਹੇ ਜਿਹੇ ਪਾਏ ਸੀਗੇ। ਦਮਾਲੇ ਸੁੱਕਣੇ ਮੇਰੇ ਸੁੱਕਣੇ ਪਾਉਣੇ ਮੇਰੇ ਆਉਂਦੇ ਨਹੀਂ ਹੈਗੇ। ਦੁਪਹਿਰੇ ਧੁੱਪ ਸੀਗੀ ਤਾਂ ਕਰਕੇ ਮੈਂ ਆਹ ਮੇਨ ਮੇਨ ਦੋ ਚਾਰ ਜਿਹੇ ਪਾ ਗਈ ਸੀਗੀ ਅਤੇ ਮੁੜ ਕੇ ਮੇਰੇ ਮਾਇੰਡ 'ਚੋਂ ਨਿਕਲ ਗਿਆ। ਮੇਰੇ ਹੁਣ ਯਾਦ ਆਇਆ ਕਿ ਦਮਾਲੇ ਸੁੱਕਣੇ ਪਾਉਣੇ ਸੀ। ਚਲੋ ਕੋਈ ਗੱਲ ਨਹੀਂ, ਹੁਣ ਸਵੇਰੇ ਸੁੱਕਣੇ ਪਾਉਂਗੀ, ਹੈ ਨਾ। ਹੋਰ ਜੀ, ਅਗਰ ਤੁਹਾਨੂੰ ਮੇਰੇ ਵੀਡੀਓਜ਼ ਪਸੰਦ ਆਉਂਦੇ ਨੇ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਤੁਹਾਨੂੰ ਮੇਰੇ ਆਉਣ ਵਾਲੇ ਵੀਡੀਓ ਦਾ ਨੋਟੀਫਿਕੇਸ਼ਨ ਮਿਲਦਾ ਰਹੇ। ਸੋ ਔਰ ਪਿਆਰਾ ਪਿਆਰਾ ਜੀ ਕਮੈਂਟ ਵੀ ਕਰਕੇ ਜਾਇਓ, ਲਾਈਕ ਵੀ ਜ਼ਰੂਰ ਕਰਿਓ ਜੀ। ਠੀਕ ਹੈ ਜੀ, ਚਲੋ ਮਿਲਦੇ ਆਪਾਂ ਕਿਸੇ ਨੈਕਸਟ ਵੀਡੀਓ ਦੇ ਨਾਲ। ਤਦ ਤੱਕ ਲਈ Waheguru ji ਕਾ ਖਾਲਸਾ, Waheguru ji ਕੀ ਫਤਿਹ। Good night. ਆ ਦੇਖੋ ਜੀ, ਆ ਜੀਵਨ ਨੇ ਲਿਖਿਆ late Manjeet Singh, late number 25/12/2021, late time 1:15, death 'ਤੇ ਕਿੰਨੀ ਪੀੜ ਹੁੰਦੀ ਹੈ।
number ਨਹੀਂ, death.
ਲਿਖਣਾ ਸੀ ਭੀੜ, ਇਹਨੇ ਲਿਖਿਆ ਹੈ ਪੀੜ।
ਕਿਉਂਕਿ ਮੈਂ ਉਦੋਂ ਛੋਟਾ ਸੀ।
ਰਾਈਟਿੰਗ ਦੇਖਿਆ ਇਹਦੀ, ਉਹ ਤਾਂ ਛੋਟਾ ਸੀ। ਕਦੋਂ ਬਣਾਇਆ ਸੀ ਜੀਵਨ ਇਹ?
2021 ਜੀ।
ਇਹ ਇੰਨੀ ਟਾਈਮ ਦਾ ਬਣਾਇਆ ਹੋਇਆ, ਕਿੱਥੇ ਪਿਆ ਸੀ? ਇੰਨੀ ਦੇਰ ਦਾ ਲੁਕਿਆ ਹੋਇਆ?
ਪਿੱਛੇ।
ਓਕੇ, ਦੇਖ ਕਿੰਨਾ ਸੋਹਣਾ ਲਿਖਿਆ ਹੋਇਆ ਨਾ।
ਇੱਧਰ। ਇੱਧਰ ਦੇਖੋ।
ਓਕੇ, ਠੀਕ ਹੈ। ਦੱਸੋ ਜੀ ਤੁਹਾਨੂੰ ਕਿੱਦਾਂ ਲੱਗਿਆ?
ਬਟ।